ਜਿਹੜਾ ਇੱਕ ਤੇ ਤੁਹਾਨੂੰ ਸਭ ਨੂੰ ਪਤਾ ਇਹ ਵੀ ਸਰਕਾਰ ਦੀ ਤਰਫੋਂ ਵੀ ਚਲਾਇਆ ਹੋਇਆ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੀ ਕਰਨਾ ਹੈ। ਔਰ ਇੱਥੇ ਆ ਕੇ ਜਦੋਂ ਮੈਂ ਦੇਖਿਆ ਕਿ ਆਈ ਡੋਟ ਨਾ ਲੜਕਿਆਂ ਨੂੰ ਵੀ ਮਿਲੇ ਕੁੜੀਆਂ ਨੂੰ ਵੀ ਕਿ ਉਹ ਖੁਦ ਹੀ ਫੀਲ ਕਰਦੇ ਨੇ ਕਿ ਅਸੀਂ ਬਹੁਤ ਗਲਤ ਕੰਮ ਕੀਤਾ ਜ਼ਿੰਦਗੀ ਵਿੱਚ। ਔਰ ਇਹਨਾਂ ਨੂੰ ਨਸ਼ਾ ਖਤਮ ਕਰਕੇ ਕਲੀਨ ਕਰਕੇ ਦੁਬਾਰਾ ਤੋਂ ਇੱਕ ਮੇਨ ਸਟ੍ਰੀਟ ਲੈਉਣ ਦੀ ਬਹੁਤ ਜ਼ਰੂਰਤ ਹੈ। ਔਰ ਜਿੱਤੇ ਤੱਕ ਇਹ ਡਾਕਟਰ ਸਾਹਿਬ ਨੇ ਮੈਨੂੰ ਪੂਰਾ ਬਰੀਫ ਕੀਤਾ ਵੀ ਕਿੰਨਾ ਟਾਈਮ ਲੱਗਦਾ ਜਿਹੜੀ ਦਵਾਈ ਲੱਗਦੀ ਆ ਉਹ ਤੋਂ ਬਾਅਦ ਹੀ ਜਾ ਕੇ ਫਿਰ ਠੀਕ ਹੁੰਦੇ ਨੇ ਸਾਰੇ ਇੱਕ ਮਹੀਨਾ ਲੱਗ ਜਾਂਦਾ ਕਦੇ 2 ਮਹੀਨੇ ਵੀ ਲੱਗ ਜਾਂਦੇ ਨੇ ਔਰ ਮੈਂ ਦੇਖਿਆ ਸੀ ਇੱਥੇ ਕਿ ਕਈ ਨਾ ਛੋਟੇ ਬੱਚੇ ਵੀ ਆ ਗਏ ਨੇ ਇੱਕ ਲੇੜੀਆ ਜਿਹਦਾ ਮੈਂ ਦੇਖਿਆ ਉਹਦਾ ਬੇਟਾ ਹੈ ਉਹ ਕਹਿੰਦਾ ਮੈਂ ਪਹਿਲਾਂ ਪੜਦਾ ਹੁੰਦਾ ਸੀ ਸਕੂਲ 'ਚ ਹੁਣ ਮੈਂ ਸਕੂਲ ਨਹੀਂ ਜਾਂਦਾ ਤੇ ਜਿੰਨਾ ਚਿਰ ਬਦਰ ਹੈ ਜਿਉਂ ਨਹੀਂ ਠੀਕਲੇ ਹੋ ਰਹੀ ਮੀਂਦਾ ਹੋਰ ਲੱਗਦਾ ਸਾਡੇ ਤਾਂ ਅਸੀਂ ਡਾਕਟਰ ਸਾਹਿਬ ਨੇ ਲਈ ਸਲਾਹ ਕੀਤੀ ਸੀ ਵੀ ਇਹ ਬੱਚੇ ਨੂੰ ਕਿਦਾ ਜੂਨਲ ਹੋਮ ਚ ਰੱਖਿਆ ਜਾਣਾ ਚਾਹੀਦਾ ਤੇ ਸਕੂਲ ਚ ਪਾਇਆ ਜਾਣਾ ਚਾਹੀਦਾ ਕਿਦਾ ਬੱਚਿਆਂ ਦੇ ਉੱਤੇ ਬਹੁਤ ਗਲਤ ਅਸਰ ਪੈਂਦਾ ਕਿ ਸਾਡੇ ਮਦਰਾਂ ਦੇਖੋ ਕੀ ਦਵਾਈ ਲੈਦੇ ਉਹ ਵੀ ਸੋਚਦੇ ਨੇ ਕਿ ਕਿਹਦਾ ਡਰਗਸ ਹੁੰਦੀ ਆ ਤੇ ਉਹਨਾਂ ਦਾ ਉਹ ਵੀ ਪ੍ਰਭਾਵਿਤ ਹੁੰਦੇ ਆ ਨਾ ਚੀਜ਼ਾਂ ਤੋਂ ਬੜੇ ਕਮਿਸ਼ਨ ਵੱਲੋਂ ਅੱਜ ਜਿਹੜਾ ਕੇ ਬੀਜ ਦਿੱਤੀਗੇ ਇੱਕ ਉੱਤੇ ਇੱਕ ਸ਼ਿਕਾਇਤ ਵੀ ਸੀ ਕਿਸੇ ਦੀ ਮਹਿਲਾ ਦੀ ਸ਼ਿਕਾਇਤ ਕੋਈ ਐਡੀ ਮਹਿਲਾ ਦੀ ਕੋਈ ਸ਼ਿਕਾਇਤ ਨਹੀਂ ਸੀ ਮੇਰੇ ਕੋਲ ਮੇਰੇ ਕੋਲ ਸਿਰਫ ਇਹੀ ਸੀ ਕਿ ਅਸੀਂ ਜਿੰਨੇ ਵੀ ਡੀ ਐਡਿਕਸ਼ਨ ਸੈਂਟਰ ਨੇ ਸਪੈਸ਼ਲੀ ਮਹਿਲਾ ਦੇ ਉਹ ਮੈਂ ਜ਼ਰੂਰ ਜਾਣਾ ਔਰ ਦੇਖਦੇ ਹਾਂ ਜਿੱਦਾਂ ਇੱਥੇ ਕੁਝ ਮੈਲਾ ਵੀ ਦੇਖਿਆ ਨੇ ਕਿ ਉਹ ਦੁਬਾਰਾ ਤੋਂ ਮੇਨ ਸਟ੍ਰੀਮ 'ਚ ਆਉਣਾ ਚਾਹੁੰਦੀ ਹੈ ਨੇ ਲਾਈਫ ਦੀ ਕੁਝ ਕੰਮ ਕਰਨਾ ਚਾਹੀਦੀ ਹੈ ਮਤਲਬ ਕਿ ਗੱਲ ਕਰੀਏ ਕਿ ਤਨਾ ਕਿਸੇ ਲੱਗੋ ਇਹ ਸਟਾਫ ਦੀ ਵੀ ਕਮੀ ਹੈਗੀ ਆ ਤੁਹਾਨੂੰ ਨਹੀਂ ਲੱਗਿਆ ਕਿ ਸਟਾਫ ਦੀ ਕਮੀ ਹੈਗੀ ਆ ਜੇਕਰ ਮੈਂ ਜਨਾ ਮਿਲੀਆਂ ਜਿਹੜੇ ਕਿ ਯੋਗਾ ਟੀਚਰ ਹੈਗੇ ਨੇ ਕਾਉਂਸਲਰਸ ਹੈਗੇ ਨੇ ਡਾਕਟਰਸ ਹੈਗੇ ਨੇ ਔਰ ਕੋਸ਼ਿਸ਼ ਹੋਏਗੀ ਕਿ ਜੋ ਵੀ ਮੈਥਡੋਲੋਜੀ ਕੀਤਾ ਆ ਉਹਦੇ ਲਈ ਮੈਂ ਅੱਗੇ ਸਰਕਾਰ ਨੂੰ ਜਾ ਕੇ ਦੱਸੂਗੀ ਕੀ ਕਮੀਆਂ ਨੇ ਕੀ ਪੇਸ਼ੇਂ ਨੇ ਕੋਈ ਹੋਰ ਕੀ ਅਸੀਂ ਕਰ ਸਕਦੇ ਹਾਂ

ਲੇਡੀ ਸਿਜੂ ਇੱਕ ਲੇਡੀ ਸੇ ਇੱਕ ਬਤਰੀ ਆਈ ਆ ਉਹ ਬੰਦੇ ਨੂੰ ਜਿਹੜਾ ਨਸ਼ਾ ਵੋ ਅੱਧ ਤੱਕ ਦਵਾਈ ਦਿੱਤਾ ਦਰੀ ਦਵਾਈ ਨਹੀਂ ਮਿਲਦੀ ਇਹ ਦੇਖੋ ਸਾਰਾ ਕੁਝ ਹੈ ਇਹ ਨਹੀਂ ਕਿ ਕੋਈ ਇੱਕ ਕਹਿੰਦਾ ਕਈ ਵਾਰੀ ਇਹ ਹੈ ਕਿ ਉਹਨਾਂ ਨੂੰ ਹਲੇ ਸਮਝ ਨਹੀਂ ਆ ਰਹੀ ਕਿ ਉਹ ਕੀ ਕਰ ਰਹੇ ਨੇ ਦਵਾਈ ਕਰਦੀ ਹੈ ਨਹੀਂ ਕਰਦੀ ਹਲੇ ਉਹ ਸਟੇਟਸ ਨਹੀਂ ਆ ਇੱਕ ਸਟੇਟਮੈਂਟ ਦੇਣ ਦੇ ਸਟੇਟਸ ਨਹੀਂ ਆ ਉਹ ਤੇ ਜਦੋਂ ਵੀ ਰੌਕ ਸਾਬ ਦੇਖ ਰਹੇ ਨੇ ਬਾਕੀ ਲੋਕ ਵੀ ਦੇਖ ਰਹੇ ਨੇ ਇਹ ਨਹੀਂ ਹੈ ਕਿ ਬਾਕੀਆਂ ਨੂੰ ਦਵਾਈ ਮਿਲ ਰਹੀ ਤਾਂ ਇੱਕ ਬੰਦੇ ਨੂੰ ਦਵਾਈ ਨਹੀਂ ਮਿਲ ਰਹੀ ਇਦਾਂ ਦੇ ਕਦੇ ਹੁੰਦਾ ਨਹੀਂ ਮੈਂ ਐਜ਼ ਅ ਚੇਅਰ ਪਰਸਨ ਕੁਝ ਸ਼ੁੱਤੀਆਂ ਕੇ ਤੁਹਾਡੇ ਵੱਲੋਂ ਵੀ ਇੱਕ ਟਰਾਈਬ ਦੀ ਲੋਡ ਹੈ ਸਾਥ ਸਾਥ ਕਰਕੇ ਮੈਂ ਲਾਵਾਂ ਨੂੰ ਸਰਕਾਰ ਸੈਮੀਨਾਰ ਕਰ ਰਹੀ ਹੈ ਆ ਰੈਲੀਜ਼ ਕਰ ਰਹੀ ਹੈ ਇੱਕ ਮਹਿਲਾ ਮਦਦ ਸੋਚ ਜਾਗਰਤ ਮੇਰਾ ਕੰਮ ਹੈ ਐਜ਼ ਅ ਕਮਿਸ਼ਨ ਦੇ ਅੰਦਰ ਸਿਕਿਉਰਟੀ ਐਂਡ ਸੇਫਟੀ ਆਫ ਅ ਬੋਡੀ ਉਹਦੇ ਲਈ ਮੈਂ ਆਈ ਹਾਂ ਕੱਲੇ ਕੱਲੇ ਦੇਖਣ ਦੇ ਲਈ ਕਿੰਨੀ ਸਿਕਿਉਰਟੀ ਹੈ ਕਿੰਨੀ ਸੇਫਟੀ ਹੈ ਔਰ ਉਹਨਾਂ ਨੂੰ ਅੱਗੇ ਕਰਕੇ ਕਿਵੇਂ ਉਹਨਾਂ ਦੇ ਲਈ ਕੋਈ ਟ੍ਰੇਨਿੰਗ ਪ੍ਰੋਗਰਾਮਸ ਵਗੈਰਾ ਚਲਾ ਕੇ ਅਸੀਂ ਉਹਨਾਂ ਨੂੰ ਮੇਨਸਟ੍ਰੀਮ ਚ ਲੈ ਕੇ ਆਏ ਹਾਂ ਆਮ ਵੀ ਸੈਟੀਸਫਾਈਡ ਵਿਦ ਆਈ ਐਮ ਵੈਰੀ ਸੈਟੀਸਫਾਈਡ ਵਿਦ ਸੀਇੰਗ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਯੋਗਾ ਸੈਂਟਰਸ ਦੇ ਯੋਗਾ ਸਿਖਾਉਣ ਵਾਲੇ ਨੇ ਫਿਰ ਉਹਨਾਂ ਦੇ ਜਿਹੜੇ ਨਰਸਸ ਐ ਜਿਹੜੀਆਂ ਟੇਕ ਕੇਅਰ ਕਰਦੀਆਂ ਨੇ ਕਾਉਂਸਲਰਸ ਨੇ ਡੈਫੀਨਿਟਲੀ ਹੋਰ ਜਿਹੜਾ ਇਹਨਾਂ ਨੂੰ ਸਟਾਫ ਦੀ ਜ਼ਰੂਰਤ ਹੈ ਉਹ ਪੂਰੀ ਕੀਤੀ ਚ ਹੈ ਨਾ ਤੇ ਇਹ ਪੇਸ਼ੈਂਟ ਨੂੰ ਮਿਲੇ ਤਾਂ ਉਹਨਾਂ ਦੇ ਵੀ ਕਿੰਨੀ ਮੁਸ਼ਕਲ ਸੁਣਿਆ ਹੋਊਗਾ ਤਾਂ ਕੀ ਮੁਸ਼ਕਲ ਹੈ ਦੇਖੋ ਇਸ ਟਾਈਮ ਦੇ ਉੱਤੇ ਜੋ ਵੀ ਜਿੰਨਾ ਵੀ ਮਿਲੀ ਹੈ ਪੇਸ਼ੈਂਟਸ ਨੂੰ ਉਹਨਾਂ ਦੇ ਹਿਸਾਬ ਦੇ ਨਾਲ ਸਾਨੂੰ ਬਹੁਤ ਚੰਗਾ ਲੱਗ ਰਿਹਾ ਕਿ ਸਾਡੇ ਤੋਂ ਨਸ਼ਾ ਛ